ਜਿਹੜੇ ਵਿਧਾਇਕ ਸਾਹਿਬ ਨੇ ਆਵਾਜ਼ ਚੁੱਕੀ, ਉਹ ਠੀਕ ਚੁੱਕੀ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਬੀਜੇਪੀ ਕਹਿ ਰਹੀ ਹੈ ਕਿ ਇਹ ਨਬਜ਼ ਟਟੋਲੀ ਜਾ ਰਹੀ ਹੈ ਕਿ ਹੁਣ ਭਾਈ ਇੱਕ ਨੈਰੇਟਿਵ ਸਿਰਜ ਦਿਓ ਦਿੱਲੀ ਵਰਸਸ ਪੰਜਾਬ ਦਾ?
ਨਹੀਂ ਦੇਖੋ, ਇਸ ਤਰ੍ਹਾਂ ਹੈਗਾ ਕਿ ਜਿਸ ਤਰੀਕੇ ਨਾਲ ਸਰਕਾਰ ਨੇ ਸ਼ੁਰੂਆਤੀ ਦੌਰ ਦੇ ਵਿੱਚ ਉਹ ਸਿੰਗਲਾ ਸਾਹਿਬ ਨੂੰ ਇੱਕ
ਹੂੰ
ਕਾਂ ਮਾਰ ਕੇ ਟੰਗਣ ਵਾਲਾ ਕੰਮ ਕੀਤਾ ਸੀਗਾ ਤੇ ਬਾਅਦ ਚ ਉਹਨਾਂ ਦੇ ਘਰੇ ਜਾ ਕੇ ਭੰਗੜੇ ਵੀ ਪਾਉਂਦੇ ਰਹੇ, ਫਿਰ ਉਹਨਾਂ ਨੂੰ ਕਲੀਨ ਚਿੱਟ ਵੀ ਦੇਤੀ, ਬਰੀ ਵੀ ਕਰਤਾ, ਕਲੋਜ਼ ਵੀ ਹੋ ਗਈ ਫਾਈਲ।
ਹੂੰ ਹੂੰ
ਮਤਲਬ ਇਹ ਉਹੋ ਜਿਹਾ ਹੀ ਇੱਕ ਫਿਰ ਇੱਕ ਡਰਾਮਾ ਰਚਿਆ ਗਿਆ ਹੈ ਇੱਥੇ।
ਹੂੰ
ਮਤਲਬ ਕਿਸੇ ਨੂੰ ਫੜ ਲੈਂਦੀ ਹੈ ਪੁਲਿਸ, ਅਗਰ ਉਹ ਪੁਲਿਸ ਦੀ ਕੈਦ ਚੋਂ ਭੱਜਦਾ ਹੈ ਤੇ ਮਿੰਟ ਲਾਉਂਦੇ ਨੇ ਲੱਤ 'ਚ ਗੋਲੀ ਮਾਰਨ ਲੱਗਿਆ।
ਹੂੰ
ਆ 50-60 ਕੇਸ ਨੇ ਸਾਡੇ ਸਾਹਮਣੇ, ਹਰ ਦੂਜੇ ਤੀਜੇ ਦਿਨ ਕਿਸੇ ਲੱਤ 'ਚ ਗੋਲੀ ਮਾਰੀ ਹੁੰਦੀ ਹੈ।
ਹੂੰ
ਤੇ ਇੱਕ ਵਿਧਾਇਕ ਆਪਣੇ ਬੰਦਿਆਂ ਦੇ ਨਾਲ ਜਿਹਦੇ ਕੋਲ ਹਥਿਆਰ ਵੀ ਹੋਣ ਤੇ ਉਹ ਐ ਭੱਜ ਜਾਵੇ, ਗੋਲੀ ਚਲਾ ਕੇ ਭੱਜ ਜਾਵੇ।
ਹੂੰ
ਮਤਲਬ ਇੱਕ ਡਰਾਮਾ ਨਜ਼ਰ ਆਉਂਦਾ ਇਹਦੇ ਪਿੱਛੇ ਬਹੁਤ ਵੱਡਾ ਕਿ ਭਾਈ ਇੱਕ ਡਰਾਮਾ ਰਚ ਲਓ ਤੁਸੀਂ, ਠੀਕ ਹੈ, ਥੋੜੇ ਦਿਨ ਲੋਕਾਂ ਦਾ ਧਿਆਨ ਜਿਹੜਾ ਹੈ ਪਾਣੀ ਤੋਂ ਹਟ ਕੇ ਤੇ ਇਹਨਾਂ ਵੱਲ ਨੂੰ, ਇਸ ਡਰਾਮੇ ਵੱਲ ਨੂੰ ਹੋ ਜਾਊਗਾ।
ਹੂੰ ਹੂੰ
ਆਪਾਂ ਡਿਸਕਸ ਕਰਾਂਗੇ। ਅੱਜ ਆਪਾਂ ਡਿਸਕਸ ਨਹੀਂ ਕਰ ਰਹੇ ਹਾਂ, ਆਪਾਂ ਅੱਜ ਹੜ੍ਹ ਨਹੀਂ ਡਿਸਕਸ ਕਰ ਰਹੇ, ਆਪਾਂ ਅੱਜ ਪਠਾਨ ਮਾਜਰਾ ਡਿਸਕਸ ਕਰ ਰਹੇ ਹਾਂ, ਅੱਜ ਉਸ ਭੱਜਣਾ ਡਿਸਕਸ ਕਰ ਰਹੇ ਹਾਂ।
ਜੀ, ਬਿਲਕੁਲ ਠੀਕ। ਹਾਂ ਹਾਂ ਹੂੰ।
ਮਤਲਬ ਤੁਹਾਡਾ ਧਿਆਨ ਜਿਹੜਾ ਉਹਨਾਂ ਨੇ ਡਿਵਰਟ ਕਰਤਾ।